ਭਾਈ ਸਾਹਿਬ ਫੜੋ ਦਸ ਹਜ਼ਾਰ ਰੁਪਈਆ। ਇਹਦੇ ਮਾਮੇ ਦਾ ਮਤਲਬ ਮੇਰੇ ਸਾਲੇ ਦਾ ਵਿਆਹ ਕਾਹਦਾ ਆਇਆ, ਮੇਰੇ ਤਾਂ ਜੱਖਣਾ ਹੀ ਪੜਦੀ। ਕਹਿੰਦਾ ਕੋਟ ਪੈਂਟ ਨਵਾਂ ਪਾ ਕੇ ਵਿਆਹ ਤੇ ਜਾਣਾ, ਡੱਕਾ ਤੋੜਦਾ ਨਹੀਂ, ਕੰਮ ਕਰਦਾ ਨਹੀਂ, ਸਾਰਾ ਦਿਨ ਫੋਨ ਤੇ ਲੱਗਾ ਰਹਿੰਦਾ। ਮੈਂ ਬਥੇਰਾ ਕਿਹਾ ਉਹ ਕੋ ਪੈਂਟ ਸ਼ਰਟ ਪਾ ਕੇ ਚੱਲ ਜਾ, ਕਹਿੰਦਾ ਕੋਟ ਪੈਂਟ ਲੈਣਾ, ਝੌਂਸਲਾ ਜੋੜਾ ਲੈਣਾ। ਦੇ ਤਾਂ ਦਸ ਹਜ਼ਾਰ ਰੁਪਈਆ, ਦੱਸ ਕਿਹੜਾ ਲੈਣਾ?
ਉਹ ਭਾਜੀ ਠੰਡੇ ਹੋ ਜਾਓ, ਠੰਡੇ ਹੋ, ਕਿਉਂ ਗਰਮ ਚੱਲਣ ਡੇ ਜੇ?
ਉਹ ਭਾਜੀ ਠੰਡੇ ਨਹੀਂ, ਹਜੇ ਨਿਆਣਾ ਜਿਹਾ ਹੈਗਾ, ਕੋਟ ਪੈਂਟ ਤੋਂ ਘੱਟ ਗੱਲ ਨਹੀਂ ਕਰਦਾ।
ਕੋਟ ਪੈਂਟ
ਮੇਰੀ ਪੰਦਰਾਂ ਹਜ਼ਾਰ ਰੁਪਈਆ ਤਨਖਾਹ ਆ, ਦਸ ਹਜ਼ਾਰ ਰੁਪਏ ਦਾ ਕਹਿੰਦਾ ਮੈਂ ਕੋਟ ਪੈਂਟ ਲੈਣਾ ਆ।
ਉਹ ਭਾਜੀ ਦਸ ਹਜ਼ਾਰ ਨਹੀਂ, ਸਾਨੂੰ ਸਿਰਫ ਉਨੱਤੀ ਸੌ ਪਚਾਨਵੇਂ ਰੁਪਏ ਦੇ ਦਿਓ, ਅਸੀਂ ਤੁਹਾਨੂੰ ਇੱਕ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਦਾ ਦੇ ਦਾਂਗੇ।
ਭਾਜੀ ਆਹ ਦੇਖੋ, ਮੈਂ ਤੁਹਾਡੇ ਮੋਹਰੇ ਜੋੜੇ ਹੱਥ, ਮੈਨੂੰ ਪਹਿਲਾਂ ਇਹਨੇ ਬਹੁਤ ਤੰਗ ਕੀਤਾ, ਉਤੋਂ ਤੁਸੀਂ ਵੀ ਮੇਰੇ ਜ਼ਖਮਾਂ ਤੇ ਲੂਣ ਛਿੜਕਦੇ ਹੋ। ਕੋਟ ਪੈਂਟ ਜਿਹੜਾ ਦੇਣਾ
ਤੁਸੀਂ ਕੋਈ ਮਾੜੀ ਮੋਟੀ ਦੁਕਾਨ ਤੇ ਨਹੀਂ ਆਏ, ਤੁਸੀਂ Matu Shree Dastar ਤੇ ਆਏ ਜੇ, ਠੀਕ ਹੈ। ਇੱਥੇ ਤੁਹਾਨੂੰ ਮਿਲਣਾ ਉਨੱਤੀ ਸੌ ਪਚਾਨਵੇਂ ਦਾ ਇੱਕ ਕੋਟ ਪੈਂਟ, ਆ ਵੀ ਤੁਹਾਨੂੰ ਮਿਲ ਜਾਣਾ ਉਨੱਤੀ ਸੌ ਪਚਾਨਵੇਂ ਦਾ, ਆਹ ਤੁਹਾਨੂੰ ਮਿਲਣਾ ਸੈਂਤੀ ਸੌ ਸੱਠ ਰੁਪਏ ਦਾ ਕੋਟ ਪੈਂਟ।
ਭਾਜੀ ਤਿੰਨ ਪੀਸ ਕੋਟ ਪੈਂਟ ਆ ਪੰਦਰਾਂ ਹਜ਼ਾਰ ਦਾ ਮਿਲਦਾ ਬਾਜ਼ਾਰ 'ਚ, ਕਿਉਂ ਮਜ਼ਾਕ ਕਰਦੇ ਹੋ ਤੁਸੀਂ?
ਭਾਜੀ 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 ਮਜ਼ਾਕ ਨਹੀਂ ਕਰਨੇ, ਇਹ ਤੁਹਾਨੂੰ ਆਪਣੀ ਦੁਕਾਨ ਤੋਂ, ਸਿਰਫ ਆਪਣੀ ਦੁਕਾਨ ਤੋਂ ਮਿਲਣਾ ਵਾ। ਸ਼ੇਰਵਾਨੀ ਤੁਹਾਨੂੰ ਮਿਲ ਜਾਣੀ ਭਾਜੀ ਛੇ ਹਜ਼ਾਰ ਪੈਂਹਠ ਸੌ ਦੇ ਵਿੱਚ ਸਟਿਚਿੰਗ ਕਰਕੇ, ਵਿਦ ਸਟਿਚਿੰਗ ਛੇ ਹਜ਼ਾਰ।
ਭਾਜੀ ਮੇਰੇ ਸਾਲੇ ਦਾ ਵਿਆਹ ਆ, ਦਸ ਹਜ਼ਾਰ ਰੁਪਇਆ ਤਾਂ ਉਹ ਕਿਰਾਇਆ ਦੇ ਕੇ ਆਇਆ, ਤੁਸੀਂ ਕਹਿੰਦੇ ਪੈਂਹਠ ਸੌ ਦੀ ਸਿਲਾਈ ਕਰਕੇ ਨਵੀਂ ਲੈ ਜਾਓ, ਕਿਉਂ ਤੁਸੀਂ ਮਜ਼ਾਕ ਕਰਦੇ ਹੋ?
ਭਾਜੀ ਤੁਹਾਨੂੰ ਸਿਰਫ ਇਹ ਆਪਣੀ ਦੁਕਾਨ ਤੋਂ ਮਿਲਣੀ ਆ, ਬਾਹਰੋਂ ਹੋਰ ਕਿਤੇ ਨਹੀਂ ਮਿਲਣੀ। ਜਿਹੜਾ ਤਿੰਨ ਹਜ਼ਾਰ ਦਾ ਬਾਹਰ ਸਟਿਚ ਕਰਕੇ ਮਿਲਦਾ ਵਾ, ਆਪਾਂ ਤੁਹਾਨੂੰ ਦੇ ਦਾਂਗੇ ਇਹ ਤੇਰਾਂ ਸੌ ਰੁਪਏ ਦਾ ਸਟਿਚਿੰਗ ਕਰਕੇ ਕੁੜਤਾ ਪਜਾਮਾ। ਭਾਈ ਤੁਸੀਂ ਦਸ ਹਜ਼ਾਰ ਦੇ ਵਿੱਚ ਇੱਕ ਕੋਟ ਪੈਂਟ ਲੈਣ ਆਏ ਸੀ ਨਾ, ਤੁਸੀਂ ਇੱਕ ਹਜ਼ਾਰ ਤੇ ਪੰਜਾਹ ਰੁਪਏ ਮੈਨੂੰ ਹੋਰ ਦਿਓ, ਮੈਂ ਤੁਹਾਨੂੰ ਤਿੰਨ ਕੋਟ ਪੈਂਟ ਤੇ ਇੱਕ ਕੁੜਤਾ ਪਜਾਮਾ ਨਾਲ ਵਿਦ ਸਟਿਚਿੰਗ ਕਰਵਾ ਕੇ ਦਊਂਗਾ।
ਲਓ ਵੀ ਆਹ ਤਾਂ ਬਾਹਲੀਆਂ ਮੌਜਾਂ ਲੱਗ ਗਈਆਂ ਵੀ ਮੇਰੀਆਂ ਤਾਂ ਅੱਖਾਂ ਖੁੱਲ ਗਈਆਂ। ਵਾਕਈ Matu Shree Dastar Jandiala Guru ਫਾਇਦਾ ਕਰ ਰਿਹਾ। ਮੈਂ ਇੱਕ ਕੋਟ ਪੈਂਟ ਲੈਣਾ ਸੀ ਦਸ ਹਜ਼ਾਰ ਦਾ, ਇਹ ਮੈਨੂੰ ਗਿਆਰਾਂ ਹਜ਼ਾਰ ਪੰਜਾਹ ਰੁਪਏ 'ਚ ਤਿੰਨ ਕੋਟ ਪੈਂਟ ਤੇ ਇੱਕ ਕੁੜਤਾ ਪਜਾਮਾ ਸਿਲਾਈ ਕਰਕੇ ਦੇਈ ਜਾਂਦੇ ਆ। ਆ ਜਾ ਅੱਜ ਮੈਂ ਤੇਰਾ ਟੈਂਟਾ ਨਵੇੜ ਕੇ ਹੀ ਆਣਾ, ਰੋਜ਼ ਰੋਜ਼ ਹੀ ਖਿੱਚ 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 ਖਿੱਚ। ਭਾਈ ਸਾਹਿਬ ਫੜੋ ਦਸ ਹਜ਼ਾਰ ਰੁਪਈਆ। ਇਹਦੇ ਮਾਮੇ ਦਾ ਮਤਲਬ ਮੇਰੇ ਸਾਲੇ ਦਾ ਵਿਆਹ ਕਾਹਦਾ ਆਇਆ, ਮੇਰੇ ਤਾਂ ਜੱਖਣਾ ਹੀ ਪੜਦੀ। ਕਹਿੰਦਾ ਕੋਟ ਪੈਂਟ ਨਵਾਂ ਪਾ ਕੇ ਵਿਆਹ ਤੇ ਜਾਣਾ, ਡੱਕਾ ਤੋੜਦਾ ਨਹੀਂ, ਕੰਮ ਕਰਦਾ ਨਹੀਂ, ਸਾਰਾ ਦਿਨ ਫੋਨ ਤੇ ਲੱਗਾ ਰਹਿੰਦਾ। ਮੈਂ ਬਥੇਰਾ ਕਿਹਾ ਉਹ ਕੋ ਪੈਂਟ ਸ਼ਰਟ ਪਾ ਕੇ ਚੱਲ ਜਾ, ਕਹਿੰਦਾ ਕੋਟ ਪੈਂਟ ਲੈਣਾ, ਝੌਂਸਲਾ ਜੋੜਾ ਲੈਣਾ। ਦੇ ਤਾਂ ਦਸ ਹਜ਼ਾਰ ਰੁਪਈਆ, ਦੱਸ ਕਿਹੜਾ ਲੈਣਾ?
ਉਹ ਭਾਜੀ ਠੰਡੇ ਹੋ ਜਾਓ, ਠੰਡੇ ਹੋ, ਕਿਉਂ ਗਰਮ ਚੱਲਣ ਡੇ ਜੇ?
ਉਹ ਭਾਜੀ ਠੰਡੇ ਨਹੀਂ, ਹਜੇ ਨਿਆਣਾ ਜਿਹਾ ਹੈਗਾ, ਕੋਟ ਪੈਂਟ ਤੋਂ ਘੱਟ ਗੱਲ ਨਹੀਂ ਕਰਦਾ।
ਕੋਟ ਪੈਂਟ
ਮੇਰੀ ਪੰਦਰਾਂ ਹਜ਼ਾਰ ਰੁਪਈਆ ਤਨਖਾਹ ਆ, ਦਸ ਹਜ਼ਾਰ ਰੁਪਏ ਦਾ ਕਹਿੰਦਾ ਮੈਂ ਕੋਟ ਪੈਂਟ ਲੈਣਾ ਆ।
ਉਹ ਭਾਜੀ ਕੋਟ ਪੈਂਟ ਬਣਾ ਦਿੰਨੇ ਆ ਮੁੰਡੇ ਨੂੰ, ਦਸ ਹਜ਼ਾਰ ਨਹੀਂ, ਸਾਨੂੰ ਸਿਰਫ ਉਨੱਤੀ ਸੌ ਪਚਾਨਵੇਂ ਰੁਪਏ ਦੇ ਦਿਓ, ਅਸੀਂ ਤੁਹਾਨੂੰ ਇੱਕ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਦਾ ਦੇ ਦਾਂਗੇ।
ਭਾਜੀ ਆਹ ਦੇਖੋ, ਮੈਂ ਤੁਹਾਡੇ ਮੋਹਰੇ ਜੋੜੇ ਹੱਥ, ਮੈਨੂੰ ਪਹਿਲਾਂ ਇਹਨੇ ਬਹੁਤ ਤੰਗ ਕੀਤਾ, ਉਤੋਂ ਤੁਸੀਂ ਵੀ ਮੇਰੇ ਜ਼ਖਮਾਂ ਤੇ ਲੂਣ ਛਿੜਕਦੇ ਹੋ। ਮੈਂ ਮਜ਼ਾਕ ਦੇ ਮੂਡ 'ਚ ਨਹੀਂ ਆਇਆ, ਮੈਨੂੰ ਪਤਾ ਮੈਂ ਕਿੱਦਾਂ ਪੈਸੇ ਇਕੱਠੇ ਕਰਕੇ ਲਿਆ, ਮਾਲਕਾਂ ਤੋਂ ਲੜ ਕੇ ਲੈ ਗਿਆ।
ਉਹ ਭਾਈ
ਮੈਨੂੰ ਦੇ ਦਿਓ ਯਾਰ ਦਸ ਹਜ਼ਾਰ ਦਾ ਕੋਟ ਪੈਂਟ ਜਿਹੜਾ ਦੇਣਾ।
ਉਹ ਭਾਈ ਤੁਸੀਂ ਕੋਈ ਮਾੜੀ ਮੋਟੀ ਦੁਕਾਨ ਤੇ ਨਹੀਂ ਆਏ, ਤੁਸੀਂ Matu Shree Dastar ਤੇ ਆਏ ਜੇ, ਠੀਕ ਹੈ। ਇੱਥੇ ਤੁਹਾਨੂੰ ਮਿਲਣਾ ਉਨੱਤੀ ਸੌ ਪਚਾਨਵੇਂ ਦਾ ਇੱਕ ਕੋਟ ਪੈਂਟ, ਆ ਵੀ ਤੁਹਾਨੂੰ ਮਿਲ ਜਾਣਾ ਉਨੱਤੀ ਸੌ ਪਚਾਨਵੇਂ ਦਾ, ਆਹ ਤੁਹਾਨੂੰ ਮਿਲਣਾ ਸੈਂਤੀ ਸੌ ਸੱਠ ਰੁਪਏ ਦਾ ਕੋਟ ਪੈਂਟ।
ਭਾਜੀ ਤਿੰਨ ਪੀਸ ਕੋਟ ਪੈਂਟ ਪੰਦਰਾਂ ਹਜ਼ਾਰ ਦਾ ਮਿਲਦਾ ਬਾਜ਼ਾਰ 'ਚ, ਕਿਉਂ ਮਜ਼ਾਕ ਕਰਦੇ ਹੋ ਤੁਸੀਂ?
ਭਾਜੀ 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 ਮਜ਼ਾਕ ਨਹੀਂ ਕਰਨ ਦੇ, ਇਹ ਤੁਹਾਨੂੰ ਆਪਣੀ ਦੁਕਾਨ ਤੋਂ, ਸਿਰਫ ਆਪਣੀ ਦੁਕਾਨ ਤੋਂ ਮਿਲਣਾ ਵਾ, ਬਾਹਰੋਂ ਨਹੀਂ ਕਿਤੇ ਮਿਲਣਾ। ਇਹ ਤੁਹਾਨੂੰ ਪੰਦਰਾਂ ਹਜ਼ਾਰ ਵਾਲਾ ਕੋਟ ਪੈਂਟ ਜਿਹੜਾ ਥ੍ਰੀ ਪੀਸ ਆ, ਇਹ ਤੁਹਾਨੂੰ ਮਿਲਣਾ ਸੈਂਤੀ ਸੌ ਸੱਠ ਰੁਪਏ ਦਾ।
ਭਾਜੀ ਸਿਲਾਈ ਕਰਕੇ ਮੈਂ।
ਭਾਜੀ ਸਿਲਾਈ ਕਰਕੇ ਵਿਦ ਵਧੀਆ ਮਟੀਰੀਅਲ, ਇਹ ਨਹੀਂ ਕਿ ਮਤਲਬ ਲੋਕਲ ਮਟੀਰੀਅਲ ਲਾ ਕੇ ਤੁਹਾਨੂੰ ਤਿਆਰ ਕਰਕੇ ਦਵਾਂਗੇ। ਆਪਾਂ ਵਧੀਆ ਟੇਲਰ ਰੱਖਿਆ, ਵਧੀਆ ਤੁਹਾਨੂੰ ਸਟਿਚਿੰਗ ਕਰਕੇ ਦਵਾਂਗੇ। ਫਿਰ ਸ਼ੇਰਵਾਨੀ ਤੁਹਾਨੂੰ ਮਿਲ ਜਾਣੀ ਭਾਜੀ ਛੇ ਹਜ਼ਾਰ ਪੈਂਹਠ ਸੌ ਦੇ ਵਿੱਚ ਸਟਿਚਿੰਗ ਕਰਕੇ, ਵਿਦ ਸਟਿਚਿੰਗ ਛੇ ਹਜ਼ਾਰ।
ਅੱਛਾ ਭਾਜੀ, ਮੇਰੇ ਸਾਲੇ ਦਾ ਵਿਆਹ ਆ, ਦਸ ਹਜ਼ਾਰ ਰੁਪਇਆ ਤਾਂ ਉਹ ਕਿਰਾਇਆ ਦੇ ਕੇ ਆਇਆ, ਤੁਸੀਂ ਕਹਿੰਦੇ ਪੈਂਹਠ ਸੌ ਦੀ ਸਿਲਾਈ ਕਰਕੇ ਨਵੀਂ ਲੈ ਜਾਓ, ਕਿਉਂ ਤੁਸੀਂ ਮਜ਼ਾਕ ਕਰਦੇ ਹੋ?
ਭਾਜੀ ਤੁਹਾਨੂੰ ਸਿਰਫ ਇਹ ਆਪਣੀ ਦੁਕਾਨ ਤੋਂ ਮਿਲਣੀ ਆ, ਬਾਹਰੋਂ ਹੋਰ ਕਿਤੇ ਨਹੀਂ ਮਿਲਣੀ। ਫਿਰ ਤੁਹਾਨੂੰ ਕੁੜਤਾ ਪਜਾਮਾ ਮਿਲ ਜਾਣਾ ਜਿਹੜਾ ਤਿੰਨ ਹਜ਼ਾਰ ਦਾ ਬਾਹਰ ਸਟਿਚ ਕਰਕੇ ਮਿਲਦਾ ਵਾ, ਆਪਾਂ ਤੁਹਾਨੂੰ ਦੇ ਦਾਂਗੇ ਇਹ ਤੇਰਾਂ ਸੌ ਰੁਪਏ ਦਾ ਸਟਿਚਿੰਗ ਕਰਕੇ ਕੁੜਤਾ ਪਜਾਮਾ। ਵੇਖ ਲਓ ਇਹਦੀ ਕੁਆਲਿਟੀ ਵੇਖੋ ਕੱਪੜੇ ਦੀ,
ਮਤਲਬ ਕੱਪੜਾ ਵੀ ਤੁਹਾਡਾ, ਸਿਲਾਈ ਦੇ ਪੈਸੇ ਪਾ ਕੇ ਤੇਰਾਂ ਸੌ ਰੁਪਏ ਦਾ ਕੁੜਤਾ ਪਜਾਮਾ।
ਵਿਦ ਸਟਿਚਿੰਗ ਭਾਜੀ, ਵਿਦ ਸਟਿਚਿੰਗ। ਭਾਈ ਤੁਸੀਂ ਦਸ ਹਜ਼ਾਰ ਦੇ ਵਿੱਚ ਇੱਕ ਕੋਟ ਪੈਂਟ ਲੈਣ ਆਏ ਸੀ ਨਾ, ਤੁਸੀਂ ਇੱਕ ਹਜ਼ਾਰ ਤੇ ਪੰਜਾਹ ਰੁਪਏ ਮੈਨੂੰ ਹੋਰ ਦਿਓ, ਮੈਂ ਤੁਹਾਨੂੰ ਤਿੰਨ ਕੋਟ ਪੈਂਟ ਤੇ ਇੱਕ ਕੁੜਤਾ ਪਜਾਮਾ ਨਾਲ ਵਿਦ ਸਟਿਚਿੰਗ ਕਰਵਾ ਕੇ ਦਊਂਗਾ।
ਤੁਹਾਡੀ ਸਿਹਤ ਠੀਕ ਹੈ ਬਾਈ ਜੀ? ਤੁਸੀਂ ਜੋ ਕਹਿ ਰਹੇ ਹੋ ਠੀਕ ਹੋ? ਫੇਰ ਬਾਅਦ ਚ ਬਾਅਦ ਚ ਮੁੱਕਰ ਨਾ ਜਾਇਓ।
ਭਾਜੀ ਭਾਜੀ ਬਿਲਕੁਲ ਮੇਰਾ ਦਿਮਾਗ ਵੀ ਸੈੱਟ ਆ ਤੇ ਮੇਰੀ ਸਿਹਤ ਵੀ ਠੀਕ ਆ।
ਆ ਲਓ, ਦਸ ਹਜ਼ਾਰ ਤੁਹਾਨੂੰ ਪਹਿਲਾਂ ਦੇਤਾ, ਇੱਕ ਹਜ਼ਾਰ ਪੰਜਾਹ ਹੋਰ ਦਿੱਤੇ ਆ, ਗਿਆਰਾਂ ਹਜ਼ਾਰ ਪੰਜਾਹ ਰੁਪਏ ਪਾਓ ਜੇਬ ਤੁਸੀਂ। ਹੁਣ ਤੁਸੀਂ ਮੈਨੂੰ ਤਿੰਨ ਕੋਟ ਪੈਂਟ ਤੇ ਇੱਕ ਕੁੜਤਾ ਪਜਾਮਾ ਦੇ ਰਹੇ ਹੋ।
ਭਾਜੀ ਮੈਂ ਬਿਲਕੁਲ ਤੁਹਾਨੂੰ ਸਹੀ ਕਹਿਣ ਡਿਆ ਵਾਂ, ਆਹ ਕੋਟ ਪੈਂਟ ਆਪਾਂ ਤੁਹਾਨੂੰ ਮਤਲਬ ਦੇਣਾ ਵਾ ਸ਼ਗਨ ਵਾਲੇ ਦਿਨ ਪਾਉਣ ਵਾਸਤੇ।
ਲਓ ਵੀ ਆਹ ਤਾਂ ਬਾਹਲੀਆਂ ਮੌਜਾਂ ਲੱਗ ਗਈਆਂ ਵੀ ਮੇਰੀਆਂ ਤਾਂ ਅੱਖਾਂ ਖੁੱਲ ਗਈਆਂ। ਵਾਕਈ Matu Shree Dastar Jandiala Guru ਫਾਇਦਾ ਕਰ ਰਿਹਾ। ਮੈਂ ਇੱਕ ਕੋਟ ਪੈਂਟ ਲੈਣਾ ਸੀ ਦਸ ਹਜ਼ਾਰ ਦਾ, ਇਹ ਮੈਨੂੰ ਗਿਆਰਾਂ ਹਜ਼ਾਰ ਪੰਜਾਹ ਰੁਪਏ 'ਚ ਤਿੰਨ ਕੋਟ ਪੈਂਟ ਤੇ ਇੱਕ ਕੁੜਤਾ ਪਜਾਮਾ ਸਿਲਾਈ ਕਰਕੇ ਦੇਈ ਜਾਂਦੇ ਆ। ਆਹ ਕੋਟ ਪੈਂਟ ਤਾਂ ਮੇਰਾ ਮੁੰਡਾ ਪਾਊਗਾ ਅਖੰਡ ਪਾਠ ਵਾਲੇ ਦਿਨ, ਆਹ ਕੋਟ ਪੈਂਟ ਮੇਰਾ ਮੁੰਡਾ ਪਾਊਗਾ ਰਿਸੈਪਸ਼ਨ ਪਾਰਟੀ ਤੇ, ਆਹ ਕੋਟ ਪੈਂਟ ਮੇਰਾ ਮੁੰਡਾ ਪਾਊਗਾ ਵਿਆਹ ਵਾਲੇ ਦਿਨ, ਤੇ ਜਾਗੋ ਵਾਲੇ ਦਿਨ ਪਾਊਗਾ ਕੁੜਤਾ ਪਜਾਮਾ। ਮਤਲਬ ਗਿਆਰਾਂ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਆ ਤਿੰਨ ਕੋਟ ਪੈਂਟ ਤੇ ਇੱਕ ਕੁੜਤਾ ਪਜਾਮਾ ਮਿਲ ਗਿਆ ਮੈਨੂੰ। ਤੁਸੀਂ ਵੀ ਆ ਜਾਓ ਬਾਜ਼ਾਰਾਂ 'ਚ ਦਸ ਦਸ ਹਜ਼ਾਰ ਇੱਕ ਇੱਕ ਕੋਟ ਪੈਂਟ ਤੇ ਨਾ ਲਾਓ, ਦਸ ਹਜ਼ਾਰ ਵਾਲਾ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਚ ਸਿਲਾਈ ਕਰਕੇ ਦੇ ਰਹੇ ਆ। ਤੇ ਭਾਜੀ ਫਿਰ ਮੈਨੂੰ ਇਦਾਂ ਕਰੋ, ਮੈਨੂੰ ਤਾਂ ਕੁੜਤੇ ਪਜਾਮੇ ਬੜੇ ਸੋਹਣੇ ਲੱਗਦੇ, ਮੁੰਡੇ ਲਈ ਤਾਂ ਮੈਂ ਕੱਪੜੇ ਲੈ ਲਿਆ, ਮੈਂ ਤਾਂ ਆਪਣੇ ਲਈ ਵੀ ਕੱਪੜੇ ਲੈ ਕੇ ਜਾਊਂਗਾ। ਮੈਨੂੰ ਕੁੜਤੇ ਪਜਾਮੇ ਵੀ ਦੱਸੋ ਕਿੱਥੋਂ ਕਿੱਥੋਂ ਸ਼ੁਰੂ ਕਰ ਦਿੰਦੇ ਹੋ ਤੁਸੀਂ?
ਭਾਈ ਕੁੜਤਾ ਪਜਾਮਾ ਸਾਡੇ ਕੋਲ ਸਟਾਰਟਿੰਗ ਰੇਂਜ ਜਿਹੜੀ ਸੱਤ ਸੌ ਰੁਪਏ ਤੋਂ ਹੋ ਜਾਂਦੀ ਆ, ਬਾਕੀ ਆਪਣੇ ਕੋਲ ਤੁਹਾਨੂੰ ਹਜ਼ਾਰ, ਗਿਆਰਾਂ ਸੌ, ਬਾਰਾਂ ਸੌ, ਦੋ ਹਜ਼ਾਰ, ਪੰਦਰਾਂ ਸੌ, ਮਤਲਬ ਜਿੱਦਾਂ ਦਾ ਕੁੜਤਾ ਪਜਾਮਾ ਚਾਹੀਦਾ ਉਹਦੇ ਵਿੱਚ ਤੁਹਾਨੂੰ ਹਰ ਕੁਆਲਿਟੀ ਮਿਲੂਗੀ, ਹਰ ਤਰ੍ਹਾਂ ਦਾ ਤੁਹਾਨੂੰ ਕਲਰ ਮਿਲੂਗਾ। ਵਾਈਟ ਦੇ ਵਿੱਚ ਵੀ ਇਸੇ ਤਰ੍ਹਾਂ ਤੁਸੀਂ ਲੀਲਨ ਕਾਟਨ ਦੇ ਵਿੱਚ ਲੈਣਾ, ਗੀਜ਼ਾ ਕਾਟਨ ਦੇ ਵਿੱਚ ਲੈਣਾ, ਮਤਲਬ ਹਰ ਤਰ੍ਹਾਂ ਦੀ ਤੁਹਾਨੂੰ ਕੁਆਲਿਟੀ ਮਿਲੂ।
ਭਾਜੀ ਅੱਜ ਕੱਲ੍ਹ ਬ੍ਰਾਂਡ ਬੜੇ ਚੱਲਦੇ, ਕੋਈ ਸੀਆਰਾਮ, ਕੋਈ ਰੇਮੰਡ, ਬ੍ਰਾਂਡ ਬਰੂੰਡ ਵੀ ਹੈ ਕਿ ਦੇਸੀ ਕੱਪੜੇ ਵੇਚੀ ਜਾਂਦੇ ਹੋ?
ਭਾਜੀ ਜਿੱਦਾਂ ਦਾ ਬ੍ਰਾਂਡ ਕਹੋਗੇ ਆਪਣੇ ਕੋਲ ਤੁਹਾਨੂੰ ਰੇਮੰਡ, ਸੀਆਰਐਮ, ਓਸੀਐਮ, ਜਿੱਦਾਂ ਦੀ ਮਿਲਦਾ ਕੱਪੜਾ ਕਹੋਗੇ ਉਦਾਂ ਦਾ ਮਿਲ ਜੂਗਾ ਤੇ ਘੱਟ ਰੇਟਾਂ ਤੇ, ਅੱਧੇ ਮੁੱਲਾਂ ਤੇ ਰੇਟ ਮਿਲੂਗਾ ਤੁਹਾਨੂੰ।
ਅੱਛਾ, ਜਿਹੜਾ ਉਨੱਤੀ ਸੌ ਪਚਾਨਵੇਂ ਚ ਟੂ ਪੀਸ ਕੋਟ ਪੈਂਟ ਆ, ਸੈਂਤੀ ਸੌ ਸੱਠ ਚ ਥ੍ਰੀ ਪੀਸ ਕੋਟ ਪੈਂਟ ਆ, ਇਹ ਮੁੰਡਿਆਂ ਖੁੰਡਿਆਂ ਵਾਲੇ ਰੰਗ ਤਾਂ ਹੈਗੇ, ਕੋਈ ਬੁੜਿਆਂ ਬਾੜਿਆਂ ਵਾਲੇ ਸਾਡੇ ਬਜ਼ੁਰਗਾਂ ਵਾਲੇ ਰੰਗ ਵੀ ਹੈਗੇ ਆ।
ਭਾਜੀ ਹਰ ਤਰ੍ਹਾਂ ਦਾ ਤੁਹਾਨੂੰ ਕਲਰ ਮਿਲਣਾ ਇੱਥੇ, ਚੈੱਕ ਵੀ ਮਿਲ ਜੇਗਾ, ਲਾਈਨਿੰਗ ਦੇ ਵਿੱਚ ਵੀ ਮਿਲ ਜੇਗਾ। ਮਤਲਬ ਜਿੱਦਾਂ ਦੀ ਤੁਸੀਂ ਚੀਜ਼ ਕਹੋਗੇ, ਬਜ਼ੁਰਗਾਂ ਵਾਸਤੇ ਲੈਣਾ, ਜੇ ਕੋਈ ਮੁੰਡੇ ਵਾਸਤੇ ਲੈਣਾ, ਜਾਂ ਮਤਲਬ ਜਿੱਦਾਂ ਵਿਆਹ ਸ਼ਾਦੀ ਦੇ ਮੁੰਡੇ ਮੁੰਡੇ ਪਾਉਂਦੇ ਉਦਾਂ ਦਾ ਕਲਰ ਲੈਣਾ, ਹਰ ਤਰ੍ਹਾਂ ਦਾ ਤੁਹਾਨੂੰ ਕਲਰ ਮਿਲੂਗਾ। ਕੱਪੜੇ ਦੀ ਕੁਆਲਿਟੀ ਤੁਹਾਨੂੰ ਵਧੀਆ ਮਿਲਣੀ ਆ। ਇਹਦੇ ਵਿੱਚ ਵੀ ਤੁਹਾਨੂੰ ਹਰ ਤਰ੍ਹਾਂ ਦਾ ਬ੍ਰਾਂਡ ਮਿਲ ਜੂਗਾ, ਰੇਮੰਡ, ਸੀਆਰਾ ਮੋਸੀਅਮ, ਹਰ ਤਰ੍ਹਾਂ ਦਾ ਬ੍ਰਾਂਡ ਮਿਲੂਗਾ। ਵਧੀਆ ਕੁਆਲਿਟੀ ਦਾ ਕੱਪੜਾ ਦਵਾਂਗੇ ਤੁਹਾਨੂੰ।
ਹਾਂ ਕਾਕਾ ਦੱਸ, ਹੁਣ ਖੁਸ਼ ਆ ਤੂੰ? ਹੁਣ ਕੰਮ ਕੁਮ ਕਰੇਗਾ, ਫੋਨ ਦਾ ਖਹਿੜਾ ਛੱਡ ਦੇਗਾ? ਲਓ, ਮੈਂ ਤਾਂ ਮੁੰਡਾ ਖੁਸ਼ ਕਰ ਲਿਆ, ਤੁਸੀਂ ਵੀ ਆਪਣਾ ਮੁੰਡਾ ਖੁਸ਼ ਕਰ ਲਓ। ਵਿਆਹਾਂ ਦੇ ਦਿਨ ਸ਼ੁਰੂ ਹੋ ਗਏ ਆ। ਤੁਹਾਡੇ ਕਿਸੇ ਭਾਣਜੇ ਦਾ, ਕਿਸੇ ਭਤੀਜੇ ਦਾ, ਕਿਸੇ ਤਾਏ ਦਾ, ਕਿਸੇ ਚਾਚੇ ਦਾ, ਕਿਸੇ ਇੱਧਰਲੇ ਗੁਆਂਢੀ ਦਾ, ਕਿਸੇ ਉੱਧਰਲੇ ਗੁਆਂਢੀ ਦਾ, ਕਿਸੇ ਭੂਆ ਦੀ ਕੁੜੀ ਦਾ, ਕਿਸੇ ਮਾਸੀ ਦੇ ਮੁੰਡੇ ਦਾ ਵਿਆਹ ਆ ਜਾਣਾ ਆ ਮਹੀਨੇ ਦੋ ਮਹੀਨਿਆਂ ਨੂੰ। ਆ ਜਾਓ ਜੰਡਿਆਲਾ ਗੁਰੂ। ਹੁਣ ਦਸ ਦਸ ਹਜ਼ਾਰ ਰੁਪਈਆ, ਵੀਹ ਵੀਹ ਹਜ਼ਾਰ ਰੁਪਈਆ ਕੋਟ ਪੈਂਟਾਂ ਤੇ ਨਾ ਖਰਚੋ। ਦੇਖੋ ਕਿੰਨਾ ਵੱਡਾ ਫਰਕ ਹੈਗਾ। ਦਸ ਹਜ਼ਾਰ ਵਾਲਾ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਚ, ਪੰਦਰਾਂ ਹਜ਼ਾਰ ਵਾਲਾ ਥ੍ਰੀ ਪੀਸ ਕੋਟ ਪੈਂਟ ਸੈਂਤੀ ਸੌ ਸੱਠ ਚ, ਸੋਲਾਂ ਹਜ਼ਾਰ ਵਾਲੀ ਸ਼ੇਰਵਾਨੀ ਸਿਰਫ ਪੈਂਹਠ ਸੌ ਰੁਪਏ ਚ। ਮਤਲਬ ਫਾਇਦੇ ਬਹੁਤ ਸਾਰੇ ਆ। ਕੁੜਤੇ ਪਜਾਮੇ ਦਾ ਰੇਟ ਬਾਹਲੇ ਤੋੜਦੇ ਆ। ਛੇਤੀ ਪਹੁੰਚ ਜਾਓ, ਵੱਡੇ ਫਾਇਦੇ ਹੋਣੇ ਆ। Matu Shree Dastar Jandiala Guru, number screen ਤੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Jandiala Guru.